Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਇੱਕ ਨਾਰੀਅਲ ਦੇ ਨਾਲ, ਜਿਹੜਾ ਇੱਕ ਪਾਣੀ ਵਾਲਾ ਨਾਰੀਅਲ ਹੁੰਦਾ, ਉਹਦੇ ਨਾਲ ਅਸੀਂ ਜਾਣ ਸਕਾਂਗੇ ਸਾਡੇ ਘਰ ਦੇ ਵਿੱਚ ਚੰਗੀ ਚੀਜ਼ ਹੈ ਕਿ ਮਾੜੀ ਚੀਜ਼ ਹੈ। ਦੋਸਤੋ, ਇਹ ਜਿਹੜਾ ਢਾਲਾ ਬਹੁਤ ਜ਼ਬਰਦਸਤ ਢਾਲਾ ਆ। ਇਹ ਜਿਹੜਾ ਢਾਲਾ ਛੋਟੇ-ਮੋਟੇ ਜਿਹੜੇ ਕੋਈ ਵੀ ਜਿਹੜੇ ਆਪਣੇ ਗੱਦੀਆਂ ਲਾਉਂਦੇ ਨੇ, ਉਹ ਸਾਰਾ ਇਸੀ ਤਰੀਕੇ ਨਾਲ ਨਾਰੀਅਲ ਦੇ ਵਿੱਚ ਹੀ ਦੇਖਦੇ ਆ। ਨਾਰੀਅਲ ਦੇ ਨਾਲ ਹੀ ਉਹਨਾਂ ਨੂੰ ਪਤਾ ਲੱਗਦਾ ਕਿ ਕਿੱਦਾਂ ਕਿ ਤੁਹਾਡੇ ਘਰ ਦੇ ਵਿੱਚ ਕੀ ਆ ਅਤੇ ਕੀ ਨਹੀਂ, ਚੰਗੀ ਆ ਕਿ ਮਾੜੀ ਸ਼ਕਤੀ ਆ, ਉਹਦੇ ਨਾਲ ਸਾਰਾ ਕੁਝ ਦੇਖਦੇ ਆ। ਹੁਣ ਤੁਸੀਂ ਵੀ ਜਾਣ ਸਕੋਗੇ ਕਿ ਤੁਹਾਡੇ ਘਰ ਦੇ ਵਿੱਚ ਕੀ ਆ ਅਤੇ ਕੀ ਨਹੀਂ। ਹੁਣ ਤੁਹਾਨੂੰ ਕਿਸੇ ਬਾਬੇ ਤੋਂ ਜਾਂ ਚੇਲੇ ਤੋਂ ਜਾਣ ਦੀ ਲੋੜ ਨਹੀਂ ਪੈਣੀ, ਤੁਸੀਂ ਘਰ ਦੇ ਵਿੱਚ ਆਪਣੇ ਆਪ ਇਸ ਨਾਰੀਅਲ ਦੇ ਨਾਲ ਦੇਖ ਸਕੋਗੇ ਕਿ ਤੁਹਾਡੇ ਘਰ ਦੇ ਵਿੱਚ ਕਿਹੜੀ ਚੰਗੀ ਸ਼ਕਤੀ ਹੈ ਕਿ ਕਿਹੜੀ ਮਾੜੀ ਆ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਸਾਡੀਆਂ ਮਿਲਦੀਆਂ ਰਹਿਣਗੀਆਂ। ਦੋਸਤੋ, ਤਾਂ ਦੋਸਤੋ ਹੁਣ ਗੱਲ ਕਰਦੇ ਹਾਂ ਇੱਕ ਨਾਰੀਅਲ ਦਾ ਜਿਹੜਾ ਢਾਲਾ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਹਦੇ ਨਾਲ ਤੁਸੀਂ ਘਰ ਦੇ ਵਿੱਚੋਂ ਚੰਗੀਆਂ ਮਾੜੀਆਂ ਸ਼ਕਤੀਆਂ ਦਾ ਪਤਾ ਲਗਾ ਸਕਦੇ ਹੋ। ਤੁਹਾਨੂੰ ਖੁਦ ਆਪ ਪਤਾ ਲੱਗੇਗਾ, ਜਿਹੜੀ ਵੀ ਸ਼ਕਤੀ ਹੋਏਗੀ ਤੁਹਾਨੂੰ ਆਪ ਦੱਸ ਕੇ ਜਾਏਗੀ, ਤੁਹਾਨੂੰ ਆਪ ਦੱਸੇਗੀ ਜਾਂ ਦਿਖਾਈ ਵੀ ਦੇਵੇਗੀ। ਤਾਂ ਦੋਸਤੋ, ਇਸ ਵੀਡੀਓ ਨੂੰ ਹੋ ਸਕਿਆ ਤਾਂ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ, ਠੀਕ ਹੈ। ਹੁਣ ਤੁਹਾਨੂੰ ਸਾਰਾ ਇਹਦੇ ਬਾਰੇ ਸਮਝਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਕਿੱਦਾਂ ਇਹਨੂੰ ਵਰਤਣਾ ਆ। ਇਹ ਜਿਹੜਾ ਢਾਲਾ ਜਿੱਦਾਂ ਤੁਹਾਨੂੰ ਦੱਸਿਆ ਕਿ ਚੇਲਿਆਂ ਤੋਂ ਜਾਂ ਗੁਰੂਆਂ ਤੋਂ ਹੁੰਦਾ ਹੈ। ਇਹ ਜਿਹੜਾ ਨਾਰੀਅਲ ਆ, ਨਾਰੀਅਲ ਨੂੰ ਹਰ ਪੂਜਾ ਦੇ ਵਿੱਚ ਸਥਾਨ ਦਿੱਤੀ ਜਾਂਦੀ ਹੈ, ਹਰ ਪੂਜਾ ਦੇ ਵਿੱਚ ਜਗ੍ਹਾ ਮਿਲੀ ਜਾਂਦੀ ਨਾਰੀਅਲ ਨੂੰ। ਜਿਹੜਾ ਨਾਰੀਅਲ ਆ, ਨਾਰੀਅਲ ਤੋਂ ਬਿਨਾਂ ਕੋਈ ਵੀ ਕੰਮ ਪੂਜਾ ਪਾਠ ਪੂਰਾ ਨਹੀਂ ਹੁੰਦਾ। ਤਾਂ ਇਸ ਨਾਰੀਅਲ ਦੇ ਨਾਲ ਹੀ ਅਸੀਂ ਆਪਣੇ ਘਰ ਦੀਆਂ ਚੀਜ਼ਾਂ ਨੂੰ ਵੀ ਜਾਣ ਸਕਦੇ ਹਾਂ ਕਿ ਚੰਗੀਆਂ ਕਿ ਮਾੜੀਆਂ, ਠੀਕ ਹੈ। ਤੁਸੀਂ ਕੀ ਕਰਨਾ, ਜਿਸ ਤਰ੍ਹਾਂ ਇੱਕ ਨਾਰੀਅਲ ਲੈਣ, ਠੀਕ ਹੈ, ਇਹ ਜਿਹੜਾ ਕੰਮ ਹੈਗਾ ਤੁਸੀਂ ਸ਼ਨੀਵਾਰ ਵਾਲੇ ਦਿਨ ਕਰਨਾ ਆ। ਸ਼ਨੀਵਾਰ ਨੂੰ ਇਸ ਨਾਰੀਅਲ ਦੇ ਢਾਲੇ ਨੂੰ ਕਰਨਾ। ਇੱਕ ਨਾਰੀਅਲ ਪਾਣੀ ਵਾਲਾ ਲੈ ਕੇ ਆਉਣਾ ਤੁਸੀਂ, ਇਸ ਉਸ ਨਾਰੀਅਲ ਨੂੰ ਤੁਸੀਂ ਕੀ ਕਰਨਾ ਆ, ਇਹਨੂੰ ਚੰਗੀ ਤਰ੍ਹਾਂ ਪਹਿਲਾਂ ਤਾਂ ਛਿੱਲ ਲੈਣਾ। ਜਿਸ ਤਰ੍ਹਾਂ ਤੁਹਾਨੂੰ ਸਕਰੀਨ 'ਤੇ ਨਜ਼ਰ ਆ ਰਿਹਾ ਹੋਣਾ ਕਿ ਹੱਥ ਦੇ ਵਿੱਚ ਇੱਦਾਂ ਫੜਨ ਦੇ ਜਿਹੜਾ ਹੱਥ 'ਚ ਫੜਿਆ ਹੋਇਆ ਨਾਰੀਅਲ ਛਿੱਲ ਲੈਣਾ। ਛਿੱਲ ਕੇ ਉਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਉਹਦੀ ਛੋਟੀ ਜਿਹੀ ਚੋਟੀ ਜਿਹੀ ਬੋਦੀ ਜਿਹੀ ਰੱਖ ਲੈਣੀ ਆ। ਜਿੱਧਰ ਉਹਦੀਆਂ ਅੱਖਾਂ ਹੁੰਦੀਆਂ, ਜਿੱਧਰ ਅੱਖ ਅੱਖ ਮੂੰਹ, ਜਿੱਦਾਂ ਦੋ ਅੱਖਾਂ 'ਤੇ ਮੂੰਹ ਬਣਿਆ ਹੁੰਦਾ ਉਹ ਜਿਹੜਾ ਪਾਸਾ ਹੈ ਤੁਸੀਂ ਆਪਣੇ ਵਾਲੇ ਪਾਸੇ ਨੂੰ ਰੱਖ ਲੈਣਾ। ਜਿੱਦਾਂ ਤੁਸੀਂ ਦੋ ਆਪਣੇ ਹੱਥ ਕਰਨੇ ਆ, ਬੈਠ ਜਾਣਾ, ਹੱਥ ਦੇ ਮੂਹਰੇ ਇੱਦਾਂ ਰੱਖ ਲੈਣਾ ਨਾਰੀਅਲ, ਜਿੱਦਾਂ ਸਕਰੀਨ 'ਤੇ ਤੁਸੀਂ ਦੇਖ ਰਹੇ ਹੋ, ਠੀਕ ਹੈ। ਇਸੇ ਤਰੀਕੇ ਨਾਲ ਤੁਸੀਂ ਨਾਰੀਅਲ ਨੂੰ ਆਪਣੇ ਹੱਥ ਦੇ ਵਿੱਚ ਫੜ ਕੇ ਨਾਰੀਅਲ ਦੇ ਅੱਗੇ ਨਾਰੀਅਲ ਦੇ ਅੱਗੇ ਬੇਨਤੀ ਕਰਨੀ ਹੈ। ਨਾਰੀਅਲ ਫੜਨ ਤੋਂ ਬਾਅਦ ਜਿਹਨੂੰ ਤੁਸੀਂ ਮੰਨਦੇ ਹੋ, ਜਿਹਦੀ ਵੀ ਤੁਸੀਂ ਪੂਜਾ ਪਾਠ ਕਰਦੇ ਹੋ, ਜਿਨ੍ਹਾਂ ਦਾ ਵੀ ਕੋਈ ਤੁਸੀਂ ਨਾਮ ਜਪਦੇ ਹੋ, ਕੋਈ ਵੀ ਤੁਸੀਂ ਕਿਹੜੇ ਵੀ ਦੇਵੀ ਦੇਵਤੇ ਦਾ ਨਾਮ ਜਪਦੇ ਹੋ, ਕੋਈ ਚੱਕ ਉਹਦਾ ਕੋਈ ਉਹ ਨਹੀਂ ਹੈਗਾ, ਤੁਸੀਂ ਉਹਨਾਂ ਦਾ ਨਾਮ ਲੈਣਾ। ਤੁਸੀਂ ਉਹਨਾਂ ਦਾ ਨਾਮ ਲੈ ਕੇ ਕੀ ਕਰਨਾ, ਤੁਸੀਂ ਇੱਕ ਅਰਦਾਸ ਬੇਨਤੀ ਕਰਨੀ ਹੈ। ਉਸੇ ਸਮੇਂ ਅਰਦਾਸ ਬੇਨਤੀ ਇਸ ਤਰੀਕੇ ਨਾਲ ਕਰਨੀ ਹੈ ਕਿ ਜਿਹੜੀ ਕਿ ਤੁਹਾਡੀ ਬੇਨਤੀ ਹੈ ਪੂਰੀ ਸ਼ਰਧਾ ਦੇ ਨਾਲ ਕਰਨੀ ਹੈ, ਠੀਕ ਹੈ। ਅਤੇ ਜੇ ਤੁਸੀਂ ਤੁਹਾਨੂੰ ਮੰਨ ਲਓ ਤੁਸੀਂ ਕਿਸੇ ਨੇ ਗੁਰੂ ਮੰਤਰ ਲਿੱਤਾ ਹੋਇਆ, ਤੁਹਾਡੇ ਤੋਂ ਗੁਰੂ ਮੰਤਰ ਹੈ, ਤਾਂ ਤੁਸੀਂ ਕੀ ਕਰਨਾ, ਨਾਰੀਅਲ ਨੂੰ ਪਹਿਲਾਂ ਤਾਂ ਗੁਰੂ ਮੰਤਰ ਵਾਲੇ ਸੁਣ ਲਓ ਕਿ ਜਿਹਨਾਂ ਤੋਂ ਗੁਰੂ ਮੰਤਰ ਹੈ ਉਹ ਇਸ ਢਾਲੇ ਨੂੰ ਕਿੱਦਾਂ ਕਰ ਸਕਦੇ ਆ। ਤੁਸੀਂ ਕੀ ਕਰਨਾ, ਨਾਰੀਅਲ ਇੱਦਾਂ ਹੱਥ 'ਚ ਫੜ ਕੇ ਤੁਸੀਂ ਗੁਰੂ ਦਾ ਜਿਹੜਾ ਜਾਪ ਹੈ ਉਹ ਕਰਨਾ ਸ਼ੁਰੂ ਕਰ ਦੇਣਾ। ਗੁਰੂ ਮੰਤਰ ਜਿਹੜਾ ਉਹ ਤੁਸੀਂ ਘੱਟੋ ਘੱਟ ਇੱਕ ਸੌ ਇੱਕ ਵਾਰ ਜਾਂ ਇੱਕ ਸੌ ਅੱਠ ਵਾਰ ਦਾ ਜਾਪ ਕਰ ਲੈਣਾ ਆਪਣੇ ਗੁਰੂ ਦੇ ਮੰਤਰ ਦਾ, ਠੀਕ ਹੈ। ਗੁਰੂ ਦੇ ਮੰਤਰ ਦਾ ਜਾਪ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜਾ ਨਾਰੀਅਲ ਆ ਉਹ ਜਿਹੜਾ ਨਾਰੀਅਲ ਆ ਆਪਣੇ ਸਿਰਹਾਣੇ ਰੱਖ ਕੇ ਸੌਂ ਜਾਣਾ। ਇਸੇ ਤਰ੍ਹਾਂ ਮੰਤਰ ਪੜ੍ਹਨ ਤੋਂ ਬਾਅਦ ਸ਼ਾਮ ਨੂੰ ਇਹ ਕਰਨਾ, ਆਪਣੇ ਸਿਰਹਾਣੇ ਇਹ ਨਾਰੀਅਲ ਜਿਹੜਾ ਤੁਸੀਂ ਰੱਖ ਲੈਣਾ, ਰੱਖ ਕੇ ਤੁਸੀਂ ਸੋ ਜਾਣਾ। ਜਿੱਦਾਂ ਬੇਨਤੀ ਵੀ ਕਰਨੀ ਹੈ ਕਿ ਸਾਡੇ ਘਰ ਦੇ ਵਿੱਚ ਜਿਹੜੀ ਵੀ ਸ਼ਕਤੀ ਹੈ, ਜੋ ਵੀ ਸਾਡੇ ਘਰ ਦੇ ਵਿੱਚ ਚਾਹੇ ਭੇਜੀ ਆ ਜਾਂ ਬਾਹਰੋਂ ਆਈ ਆ ਜਾਂ ਘਰ ਦੀ ਐਨਰਜੀ ਆ, ਚੰਗੀ ਆ ਮਾੜੀ ਆ, ਜੋ ਵੀ ਹੈ ਉਹ ਮੈਨੂੰ ਆਪਣੇ ਸਹੀ ਰੂਪ ਦੇ ਵਿੱਚ ਦਰਸ਼ਨ ਦੇ ਕੇ ਜਾਵੇ, ਦੱਸ ਕੇ ਜਾਵੇ ਕਿ ਮੈਂ ਕੌਣ ਆ। ਜਦੋਂ ਤੁਸੀਂ ਇਹ ਇਹ ਜਦੋਂ ਨਾਰੀਅਲ ਨੂੰ ਜਦੋਂ ਤੁਸੀਂ ਇਸ ਨੂੰ ਰੱਖ ਲਿਆ, ਇਹਨੂੰ ਸਿਰਹਾਣੇ ਰੱਖ ਕੇ ਤੁਸੀਂ ਸੌਂ ਜਾਣਾ ਬਿਲਕੁਲ। ਅਤੇ ਤੁਸੀਂ ਅਗਲੇ ਦਿਨ ਤੁਹਾਨੂੰ ਰਾਤ ਨੂੰ ਸੁਪਨੇ ਦੇ ਵਿੱਚ, ਸੁਪਨੇ ਦੇ ਮਾਧਿਅਮ ਦੇ ਨਾਲ ਜਾਂ ਸੁਪਨੇ ਦੇ ਵਿੱਚ ਨਹੀਂ, ਕਈਆਂ ਦੇ ਸਾਹਮਣੇ ਵੀ ਕੋਈ ਆ ਜਾਂਦਾ ਹੁੰਦਾ ਆ, ਠੀਕ ਹੈ। ਹਰ ਹਰ ਬੰਦੇ ਦਾ ਆਪਣਾ ਆਪਣਾ ਸਿਸਟਮ ਹੁੰਦਾ, ਹਿਸਾਬ ਕਿਤਾਬ ਹੁੰਦਾ ਐਨਰਜੀ ਦਾ। ਅਤੇ ਜੇ ਮੰਨ ਲਓ ਤੁਹਾਨੂੰ ਕੋਈ ਚੰਗੇ ਸੁਪਨੇ ਆਏ, ਕੋਈ ਦੇਵੀ ਦੇਵਤੇ ਦੇ ਸੁਪਨੇ ਆਏ, ਕੋਈ ਦੇਵੀ ਦੇਵਤਾ ਆਇਆ, ਤਾਂ ਫਿਰ ਤਾਂ ਬਹੁਤ ਵਧੀਆ ਗੱਲ ਆ, ਠੀਕ ਹੈ। ਤਾਂ ਸਮਝ ਲੈਣਾ ਕਿ ਤੁਹਾਡੇ 'ਤੇ ਕਿਰਪਾ ਆ, ਤੁਹਾਡੇ 'ਤੇ ਦੇਵੀ ਸ਼ਕਤੀ ਹੈ ਜਿਹੜੀ ਬਿਰਾਜਮਾਨ ਆ, ਠੀਕ ਹੈ। ਉਹਨਾਂ ਨੂੰ ਬੇਨਤੀ ਕਰ ਲੈਣੀ ਆ, ਬਸ ਨਾਰੀਅਲ ਨੂੰ ਤੁਸੀਂ ਰੱਖ ਲੈਣਾ। ਜੇ ਤੁਹਾਨੂੰ ਮੰਨ ਲਓ ਤੁਹਾਨੂੰ ਆਏ ਸੁਪਨੇ ਮਾੜੇ, ਜੇ ਸੁਪਨੇ ਤੁਹਾਨੂੰ ਮੰਨ ਲਓ ਕਿਸੇ ਵੀ ਤਰ੍ਹਾਂ ਦੇ ਕੋਈ ਗੰਦੇ ਸੁਪਨੇ ਆਏ ਆ, ਗੰਦੇ ਸੁਪਨੇ ਜਿੱਦਾਂ ਕੋਈ ਭੂਤ ਪ੍ਰੇਤ ਨਜ਼ਰ ਆਉਣਾ, ਬੁਰੀ ਸ਼ਕਤੀ ਹੋਵੇ ਜਿਹੜੀ ਐਨਰਜੀ ਦੇ ਰੂਪ ਦੇ ਵਿੱਚ ਆਈ ਹੋਵੇ, ਜਨਾਨੀ ਹੋਵੇ, ਬੰਦਾ ਹੋਵੇ, ਕੋਈ ਵੀ ਗੰਦੀ ਚੀਜ਼ ਹੋਵੇ, ਜਾਂ ਕੋਈ ਪਿੱਤਰ ਬਜ਼ੁਰਗ ਆਪਣੇ ਨਜ਼ਰ ਆਉਣ, ਪ੍ਰੇਤ ਜੂਨੀ ਦੇ ਜਿਹੜੇ ਲੋਕ ਜਿਹੜੇ ਹੁੰਦੇ ਆਪਣੇ ਪਿੱਤਰ, ਉਹ ਨਜ਼ਰ ਆਉਣ, ਤਾਂ ਫਿਰ ਤੁਸੀਂ ਸੁਣ ਲਓ ਇਸ ਢਾਲੇ ਨੂੰ ਫਿਰ ਤੁਸੀਂ ਕਿਸ ਤਰੀਕੇ ਨਾਲ ਦੁਹਰਾਉਣਾ, ਸੁਣ ਲਓ। ਤੁਸੀਂ ਫਿਰ ਕੀ ਕਰਨਾ, ਜਿਹੜਾ ਨਾਰੀਅਲ ਹੈ ਉਹ ਆਪਣੇ ਸਿਰ ਤੋਂ ਉਲਟਾ ਘੁਮਾ ਲੈਣਾ, ਸਿੱਧਾ, ਸੌਰੀ ਉਲਟਾ ਨਹੀਂ, ਬਿਲਕੁਲ ਸਿੱਧਾ ਘੁਮਾ ਕੇ ਸੱਤ ਵਾਰ ਜਿਹੜਾ ਨਾਰੀਅਲ ਆ, ਉਸੇ ਤਰ੍ਹਾਂ ਤੁਸੀਂ ਕੀ ਕਰਨਾ, ਇੱਕੀ ਦਿਨ ਲਗਾਤਾਰ, ਉਸੇ ਤਰ੍ਹਾਂ ਇੱਕੀ ਦਿਨ ਲਗਾਤਾਰ ਤੁਸੀਂ ਮੰਤਰ ਜਿਹੜਾ ਤੁਹਾਡਾ ਗੁਰੂ ਦਾ ਮੰਤਰ ਹੈ ਉਹ ਜਾਪ ਕਰ ਲੈਣਾ। ਜੇ ਗੁਰੂ ਮੰਤਰ ਤੁਹਾਡੇ ਤੋਂ ਨਹੀਂ ਹੈਗਾ, ਮੰਨ ਲਓ ਤੁਸੀਂ ਗੁਰੂ ਮੰਤਰ ਤੁਹਾਨੂੰ ਨਹੀਂ ਤੁਸੀਂ ਲਿੱਤਾ, ਤਾਂ ਤੁਸੀਂ ਓਮ ਨਮः ਸ਼ਿਵਾਏ ਦਾ ਜਾਪ ਕਰਕੇ ਹੀ ਨਾਰੀਅਲ ਨੂੰ ਇੱਦਾਂ ਕਰ ਸਕਦੇ ਹੋ, ਠੀਕ ਹੈ। ਜੇ ਗੁਰੂ ਮੰਤਰ ਤੁਹਾਡੇ ਤੋਂ ਨਹੀਂ ਹੈਗਾ ਫਿਰ ਓਮ ਨਮः ਸ਼ਿਵਾਏ ਦਾ ਜਾਪ ਚੱਲੂਗਾ। ਫਿਰ ਲਗਾਤਾਰ ਤੁਸੀਂ ਇੱਕੀ ਦਿਨ ਉਹ ਜਿਹੜਾ ਨਾਰੀਅਲ ਹੈ ਇਸੇ ਤਰ੍ਹਾਂ ਜਾਪ ਕਰਨਾ, ਆਪਣੇ ਸਿਰਹਾਣੇ ਰੱਖ ਲੈਣਾ। ਇੱਕੀ ਦਿਨਾਂ ਬਾਅਦ ਤੁਸੀਂ ਕੀ ਕਰਨਾ, ਕਿਸੇ ਵੀ ਚੱਲਦੇ ਪਾਣੀ 'ਚ, ਜਿੱਦਾਂ ਕੋਈ ਤੀਰਥ ਸਥਾਨਾਂ ਦੇ ਵਿੱਚ ਕੋਈ ਜਿੱਦਾਂ ਕੋਈ ਨਦੀ ਹੋਵੇ ਉੱਦਾਂ ਦੀ ਤਾਂ ਤਾਂ ਬਹੁਤ ਵਧੀਆ, ਅਤੇ ਨਹੀਂ ਤਾਂ ਤੁਸੀਂ ਫਿਰ ਇੱਕੀ ਦਿਨਾਂ ਬਾਅਦ ਉਹ ਚੱਲਦੇ ਪਾਣੀ ਦੇ ਵਿੱਚ ਛੱਡ ਦੇਣਾ। ਫਿਰ ਜੋ ਵੀ ਤੁਹਾਡੇ ਘਰ ਦੇ ਵਿੱਚ ਬੁਰੀ ਸ਼ਕਤੀ ਹੋਏਗੀ ਜਾਂ ਪਿੱਤਰਾਂ ਦਾ ਪਿੱਤਰ ਦੋਸ਼ ਹੋਏਗਾ ਜਾਂ ਪਿੱਤਰਾਂ ਦੀ ਕੋਈ ਭੈੜ ਲੱਗੀ ਹੋਊਗੀ, ਉਹ ਤੁਹਾਡਾ ਇੱਕੀਆਂ ਦਿਨਾਂ ਦੇ ਵਿੱਚ ਸਾਰਾ ਸਾਫ਼ ਹੋ ਜਾਏਗਾ, ਠੀਕ ਹੈ। ਹੁਣ ਆ ਗਈ ਇੱਕ ਚੰਗੀ ਗੱਲ, ਜੇ ਤੁਸੀਂ ਚੰਗੀ ਜਿੱਦਾਂ ਤੁਹਾਨੂੰ ਚੰਗੀਆਂ ਸ਼ਕਤੀਆਂ ਦਿਖੀਆਂ ਆ, ਦੇਵੀ ਦੇਵਤਾ ਕੋਈ ਵੀ ਨਜ਼ਰ ਆਇਆ, ਤੁਸੀਂ ਫਿਰ ਕੀ ਕਰਨਾ, ਸੱਤ ਦਿਨ ਇਸੇ ਤਰ੍ਹਾਂ ਜਾਪ ਕਰਨਾ ਉਹ ਜਿਹੜਾ ਗੁਰੂ ਮੰਤਰ ਦਾ, ਜਾਂ ਗੁਰੂ ਮੰਤਰ ਨਹੀਂ ਤੇ ਓਮ ਨਮः ਸ਼ਿਵਾਏ ਦਾ। ਸੱਤ ਦਿਨ ਜਾਪ ਕਰਨ ਤੋਂ ਬਾਅਦ ਤੁਸੀਂ ਕਿਸੇ ਵੀ ਮੰਦਰ ਦੇ ਵਿੱਚ ਉਸ ਨਾਰੀਅਲ ਨੂੰ ਰੱਖ ਆਉਣਾ, ਠੀਕ ਹੈ। ਨਾਰੀਅਲ ਨੂੰ ਮੰਦਰ ਦੇ ਵਿੱਚ ਰੱਖ ਦੇਣਾ, ਸਥਾਪਿਤ ਕਰ ਆਉਣਾ, ਬਸ ਇੰਨਾ ਕੰਮ ਕਰ ਦੇਣਾ। ਤੁਹਾਡੇ 'ਤੇ ਸਾਰੀ ਕਿਰਪਾ ਜਿਹੜੀ ਹੈ ਬਸੀ ਹੋਈ ਰਹੇਗੀ, ਤੁਹਾਡੇ 'ਤੇ ਦੇਵੀ ਦੇਵਤੇ ਵਿਰਾਜਮਾਨ ਰਹਿਣਗੇ। ਤਾਂ ਦੋਸਤੋ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤਾਂ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।